Punjab ਦੇ ਵਿੱਚ ਇੱਕ ਐਸਾ ਟ੍ਰੈਡੀਸ਼ਨ ਰਿਹਾ ਜੋਗੀਆਂ ਦਾ ਤੇ ਸਾਧਾਂ ਦਾ, ਇੱਕ ਐਸਾ ਫੋਕਲੋਰ ਦੇ ਨਾਲ ਪਿਆਰ ਕਿ ਇਸ ਨੂੰ ਆਪਾਂ ਹਰ ਗਾਣੇ ਦੇ ਵਿੱਚ ਕਦੇ ਨਾ ਕਦੇ ਮੈਂਸ਼ਨ ਪਾਉਂਦੇ ਹਾਂ। ਅੱਜ ਸਾਡੇ ਨਾਲ ਜੋਗੀਆਂ ਦੇ ਸਰਪੰਚ ਨੇ, ਇਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਤੇ ਇਹਨਾਂ ਨੂੰ ਇਹ ਪੁੱਛਣਾ ਚਾਹਾਂਗੇ ਵੀ ਇਹ ਪੁਸ਼ਤੈਨੀ ਜਿਹੜਾ ਟ੍ਰੈਡੀਸ਼ਨ ਸੀਗਾ, ਇਹ ਪੁਸ਼ਤੈਨੀ ਲਾਈਫ ਸਟਾਈਲ ਕਿੰਨੀ ਦੂਰ ਤੱਕ ਹੋਰ ਜਾਏਗਾ ਜਾਂ ਫਿਰ ਕਿ ਇਹਨਾਂ ਦੇ ਬੱਚੇ ਕੁਝ ਹੋਰ ਕਰਨਾ ਚਾਹੁੰਦੇ ਨੇ। ਇਹੀ ਤੇ ਨੇ ਰੰਗਲੇ ਲੋਕ ਸਾਡੇ ਇਸ ਰੰਗਲੇ Punjab ਦੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਾਧ ਜੀ, ਇਹ ਦੱਸੋ ਵੀ ਤੁਸੀਂ ਸਰਪੰਚ ਹੋ ਉਰੇ ਦੇ ਤੇ ਕਿੰਨੀਆਂ ਪੁਸ਼ਤਾਂ ਤੋਂ ਤੁਸੀਂ ਇਹ ਕਰ ਰਹੇ ਹੋ?
ਸਾਡੀਆਂ ਪੁਸ਼ਤਾਂ ਇੱਦਾਂ ਨੇ ਵੀ ਮਤਲਬ ਵੀ ਜਦੋਂ ਦਾ ਇਹ ਦੁਨੀਆ ਚੱਲਦੀ ਆਈ ਹੈ ਨਾ ਅਸੀਂ ਵੀ ਨਾਲ ਚੱਲਦੇ ਆਏ ਹਾਂ।
ਜੀ, ਜੀ।
ਹੁਣ ਦਾ ਜਿਹੜਾ ਮਾਹੌਲ ਹੈ, ਬਾਕੀ ਮਾਹੌਲ ਤਾਂ ਇਹ ਸੀ ਵੀ ਪਿੰਡ ਪਿੰਡ ਜਾ ਕੇ ਕੁੱਲੀਆਂ ਲਾ ਲੈਂਦੇ ਸੀ ਤੇ ਤੁਰੀ ਫਿਰਦੇ ਸੀ, ਆਪਣਾ ਗਜਾ ਪਾਣੀ ਕਰ ਲੈਣਾ।
ਜੀ ਹੂੰ
ਅਗਰ ਇਹ ਵੇ ਵੀ ਹੁਣ ਜਿਹੜੀ ਸਾਡਾ ਮਾਹੌਲ ਹੈ ਤੇ ਥਾਂ ਅਸੀਂ ਰਜਿਸਟਰੀਆਂ ਵਾਲਾ ਥੋੜ੍ਹਾ ਥੋੜ੍ਹਾ ਮੁੱਲ ਲੈ ਕੇ ਤੇ ਇਹ ਮਤਲਬ ਸ਼ਹਿਰਾਂ ਪਿੰਡਾਂ 'ਚ ਬੈਠੇ ਆ।
ਹੂੰ ਹੂੰ ਕੋਈ ਜ਼ਮਾਨਾ ਐਸਾ ਸੀਗਾ, ਕਹਿੰਦੇ ਸੀਗੇ ਵੀ ਜੇ ਸਾਧ ਤੁਹਾਡੇ ਘਰ ਆਏਗਾ ਮਤਲਬ ਕੋਈ ਖੁਸ਼ੀ ਦਾ ਕੋਈ ਸੁਨੇਹਾ ਲੈ ਕੇ ਆਏਗਾ, ਇਹ ਵੀ ਗੱਲ ਕਹੀ ਜਾਂਦੀ ਸੀਗੀ।
ਹਾਂਜੀ ਹਾਂ।
ਉਸ ਟਾਈਮ ਬਾਰੇ ਦੱਸੋ, ਉਸ Punjab ਬਾਰੇ ਦੱਸੋ ਵੀ ਜਦੋਂ ਇੱਕ ਸਾਧ ਕਿਸੇ ਦੇ ਘਰੇ ਜਾਂਦਾ ਸੀ ਤੇ ਉੱਥੇ ਜਾ ਕੇ ਕੀ ਮੰਗਦਾ ਸੀ, ਕੀ ਇੱਛਾ ਪਾਉਂਦਾ ਸੀਗਾ ਤੇ ਕੀ ਦੁਆਵਾਂ ਦਿੰਦਾ ਸੀਗਾ।
ਉਹਨੂੰ ਜੋ ਮਰਜ਼ੀ ਕੋਈ ਮਾੜਾ ਕਹਿ ਦੇ, ਚੰਗਾ ਕਹਿ ਦੇ, ਬੁਰਾ ਕਹਿ ਦੇ, ਉਹਨੇ ਮਤਲਬ ਭਲਾ ਹੀ ਭਲਾ ਕਹਿਣਾ, ਬੁਰਾ ਨਹੀਂ ਕਹਿਣਾ।
ਜੀ।
ਤੇ ਜਦੋਂ ਘਰ 'ਤੇ ਜਾਈਦਾ ਹੈ, ਮਾਂ ਭੈਣ ਬੀਬੀ ਭੈਣ ਇਹ ਲਫ਼ਜ਼ ਬੋਲਣਾ ਹੈ।
ਜੀ।
ਇਦੋਂ ਵੱਧ ਕੋਈ ਜੇ ਕੋਈ ਅੱਗੇ ਬੀਬੀ ਨੇ ਮਾੜਾ ਕਿਹਾ, ਤੂੰ ਉਹਨੂੰ ਕਹਿਣਾ ਪੁੱਤਰਾ ਭਲਾ ਹੋਵੇ, ਅੱਗੇ ਚਲੇ ਚੱਲਿਆ।
ਇਹ ਦੱਸੋ ਵੀ ਬੀਨ ਦੇ ਨਾਲ ਬਹੁਤ ਵੱਡਾ ਸਾਥ ਹੈ ਸਾਧਾਂ ਦਾ, ਇਹਦੇ ਬਾਰੇ ਦੱਸੋ।
ਇਹ ਬੀਨ ਐਸਾ ਇੱਕ ਖਿਆਲ ਹੈ ਵੀ ਜੇ ਬੀਨ ਵਜਾਈਏ ਤੇ ਜਿਹੜਾ ਸੰਡਾ ਸਿਰ ਨਹੀਂ ਨਾ ਮਾਰਦਾ, ਉਹ ਵੀ ਮਾਰਨ ਲੱਗ ਪੈਂਦਾ ਹੈ।
ਜੀ।
ਇਹਦੇ 'ਚ ਮਤਲਬ ਬੜਾ ਮਜ਼ਾ ਹੈ। ਅੱਗੇ ਅੱਜ ਤੋਂ ਕੋਈ 30-40 ਸਾਲ ਪਹਿਲ ਦੀ ਗੱਲ ਹੈ, ਬਚਪਨ ਦੀ ਗੱਲ ਸਾਡੀ।
ਜੀ।
ਉਹ ਵੀ ਸੱਥ 'ਚ ਮਿਰਜ਼ਾ ਸੁਣਨਾ ਜੱਟਾਂ ਜ਼ਿਮੀਂਦਾਰਾਂ ਨੇ, ਬਾਬਾ ਮਿਰਜ਼ਾ ਸੁਣਾ, ਬਾਬਾ ਨਾਗਨ ਸੁਣਾ, ਨਾਥਾ ਇਹ ਬੀਨ ਵਜਾਉਣੀ, ਨਾਥਾਂ ਨੇ ਸੱਪ ਸੁੱਪ ਦਿਖਾਉਣੇ।
ਹਾਂਜੀ। ਜੀ।
ਤੇ ਉਹਨਾਂ ਨੇ ਕਹਿਣਾ ਪਹਿਲਾਂ ਵੀ ਹੁਣ ਇੱਥੇ ਹੀ ਬਹਿ ਜਾ ਤੇ ਜੋ ਤੇਰੀ ਅਸੀਂ ਸੱਪ ਵੇਖੇ ਨੇ, ਬੀਨ ਸੁਣੀ ਏ, ਉਹ ਰਾਸ਼ਨ ਤੈਨੂੰ ਇੱਥੇ ਕਰ ਦੇਣੇ ਇਕੱਠਾ।
ਕੀ ਬਾਤ ਹੈ।
ਉਹ ਸਾਰਾ ਰਾਸ਼ਨ ਪਾਣੀ ਉੱਥੇ ਹੀ ਸੱਥ ਵਾਲਿਆ ਜ਼ਿਮੀਂਦਾਰਾਂ ਨੇ ਇਕੱਠਾ ਕਰ ਦੇਣਾ ਤੇ ਕਹਿਣਾ ਅੱਛਾ ਬਾਬਾ ਜੀ।
ਜੀ।
ਮਤਲਬ ਸਾਡੇ ਉਸ ਟਾਈਮ ਦੇ ਵਿੱਚ ਘਰ ਘਰ ਗਜਾ ਕਰਨ ਦੀ ਲੋੜ ਨਹੀਂ ਸੀ ਹੁੰਦੀ।
ਅੱਛਾ, ਬੱਚਿਆਂ ਦਾ ਦੱਸੋ, ਬੱਚੇ ਵੀ ਇਦਾਂ ਹੀ ਨਾਥ ਬਣਨਾ ਚਾਹੁੰਦੇ ਨੇ ਜਾਂ ਕੁਝ ਹੋਰ ਕਰਨਾ ਚਾਹੁੰਦੇ ਨੇ ਹੁਣ?
ਮਤਲਬ ਇਹ ਵੀ ਪਹਿਲਾਂ ਚਲੋ ਦੋਆਂ ਨਾਥਾਂ ਨੂੰ ਤਾਂ ਛੱਡੋ, ਮੈਂ ਆਪਣੀ ਘਰ ਵਾਲੀ ਗੱਲ ਕਰਦਾ।
ਜੀ।
ਤੁਸੀਂ ਕੁੱਲੀ ਲੱਗੀ ਤੇ ਵੇਖੀ ਹੈ, ਕੋਈ ਵਿੱਚ ਵਿੱਚ ਕਮਰੇ ਵੀ ਹੈਗੇ।
ਜੀ। ਜੀ।
ਇੱਕ ਸਿਰਫ ਇਕੱਲਾ ਬੰਦਾ ਗਜਾ ਕਰਨ ਜਾਂਦਾ ਹੈ, ਇੱਕ 10 ਜੀ ਚਾਰ ਘਰ ਵਾਲੇ ਹੁੰਦੇ ਨੇ। ਉਹ ਮਤਲਬ ਇਹ ਵੇ ਵੀ ਸਾਡੀ ਸੋਚ ਇਹ ਵੇ ਵੀ ਬੱਚੇ ਪੜ੍ਹਾਈਏ। ਬੱਚਾ ਇੱਕ ਅੱਠਵੀਂ ਜਮਾਤ ਪੜ੍ਹਦਾ ਤੇ ਇੱਕ 12ਵੀਂ 'ਚ। ਬੱਚੇ ਪੜ੍ਹਾਏ ਨੇ। ਉਦੋਂ ਬਾਅਦ ਜਿਹੜੀ ਕੋਈ ਸਾਡੀ ਸੰਗਤ ਇੱਥੇ, ਉਹ ਜਿਹੜੇ ਵੱਡੇ ਬੱਚੇ ਨੇ ਉਹਨਾਂ ਨੂੰ ਕੰਮਾਂ ਕੁੰਮਾਂ ਤੇ ਵੀ ਲਾਇਆ ਵੀ ਮੰਗਣ ਦਾ ਕੋਈ ਗਜਾ ਗੁਜਾ ਦਾ ਪ੍ਰੋਗਰਾਮ ਨਹੀਂ। ਤੇ ਦੁਕਾਨਾਂ ਤੇ ਹੋਰ ਬੜੇ ਸਾਡੇ ਬੱਚੇ ਕੰਮ ਕਰਨ ਰਹੇ ਸ਼ਹਿਰ 'ਚ।
ਜੀ।
ਦੁਕਾਨਾਂ ਤੇ ਲੱਗੇ ਦੇ ਨੇ, ਕੋਈ ਹਲਵਾਈ ਨੇ, ਉਹ ਕਿੱਦਾਂ ਦਾ ਕੰਮ ਨੇ ਉਹ ਕਰਨ ਰਹੇ ਨੇ।
ਜੀ।
ਇਹ ਜਰਾ ਜਿਹੜਾ ਫਿਰਨਾ ਤੁਰਨਾ ਗਜਾ ਪਾਣੀ ਦਾ ਕੰਮ ਹੈ, ਇਹ ਮਤਲਬ ਘੱਟ ਹੈ।
ਨਾਥ ਸਾਹਿਬ, ਹੁਣ ਤੁਸੀਂ ਮੈਨੂੰ ਬੀਨ ਸੁਣਾਓ, ਨਹੀਂ ਤਾਂ ਉਦੋਂ ਬਿਨਾਂ ਮੈਂ ਛੱਡ ਕੇ ਨਹੀਂ ਜਾਣਾ ਤੁਹਾਨੂੰ।
ਅੱਛਾ ਜੀ, ਅੱਛਾ ਜੀ, ਬੀਨ ਤੁਹਾਨੂੰ ਸੁਣਾਈਏ ਤੇ ਸਾਡੇ ਕੋਲ ਨਵਾਂ ਨਵਾਂ ਗਾਣਾ ਦਾ ਕੋਈ ਨਹੀਂ।
ਹਾਂਜੀ, ਮਿਰਜ਼ਾ ਸੁਣਾ ਦਿਓ, ਨਾਗਣ ਸੁਣਾ ਦਿਓ।
ਮਤਲਬ ਮਿਰਜ਼ਾ ਦਾ ਹੁਣ ਕਿਤੇ ਸਾਹਿਬਾਂ ਨੂੰ ਲੈ ਕੇ ਬੈਠਾ ਹੋਣਾ ਹੈ। ਇਸ਼ਕ ਹੈ ਸ਼ੌਕ ਅਮੀਰਾਂ ਦਾ ਤੇ ਸਾਡੇ ਲਈ ਸਿਰਫ ਕਹਾਣੀਆਂ ਨੇ, ਜਿਨ੍ਹਾਂ ਦੇ ਤਾਂ ਕੰਮ ਨੇ ਸਾਡੇ, ਸਾਡੇ ਆਹ ਤੋਂ ਕਹਾਣੀਆਂ ਨੇ ਤੇ ਇਸ਼ਕ ਨੇ ਸ਼ੌਕ ਅਮੀਰਾਂ ਦੇ।
ਕੀ ਬਾਤ।
ਇਹ ਆਸ਼ਿਕਾਂ ਦੇ ਅਮੀਰਾਂ ਕੋਲ ਨੇ ਤੇ ਇੱਥੇ ਤਾਂ ਅਸੀਂ ਮਰਦੇ ਡੁੱਬਦੇ ਫਿਰਨੇ ਆ। ਅੱਛਾ, ਹੁਣ ਨਾਗਣ ਸੁਣਾ ਸਕਦਾ, ਮਿਰਜ਼ਾ ਨਹੀਂ ਸੁਣਾਉਣਾ ਉਹ।
ਓਕੇ, ਆਪਾਂ ਹੁਣ ਸੁਣਾਂਗੇ ਨਾਗਿਨ, ਪਰ ਇੱਕ ਗੱਲ ਯਾਦ ਦਵਾ ਦੇਵਾਂ, ਗੱਲ ਸ਼ੌਕ ਦੀ ਹੋ ਰਹੀ ਹੈ, ਆਪਾਂ ਜਾ ਕੇ ਮਿਲਾਂਗੇ ਸ਼ੌਕੀਨਾਂ ਨੂੰ very soon, so you got to listen to this now.